ਸਾਡੇ ਵੱਡਿਆਂ ਨੇ, ਮੀਨਜ਼ ਬ੍ਰਹਮ ਗਿਆਨੀ ਸੰਤ ਬਾਬਾ ਅਜੀਤ ਸਿੰਘ ਹੰਸਾਲੀ ਸਾਹਿਬ ਵਾਲਿਆਂ ਨੇ ਕਦੇ ਵੀ ਆਪਣੇ ਆਪ 'ਚ ਮੈਂ ਨਹੀਂ ਲਿਆਂਦੀ ਤੇ ਉਹਨਾਂ ਨੇ ਸਾਨੂੰ ਸਿਖਾਇਆ ਵੀ ਇਹੀ ਹੈ ਕਿ ਕਦੇ ਹੰਕਾਰ ਨਹੀਂ ਕਰਨਾ, ਮੈਂ ਨਹੀਂ ਕਰਨੀ ਤੇ ਮੈਂ ਆਹ ਏ। ਜਿਹੜਾ ਡੇਰਾ ਤਾਂ ਬਹੁਤ ਜ਼ਿਆਦਾ ਲੇਟ ਸ਼ੁਰੂ ਹੁੰਦਾ ਜਾ ਕੇ, 76-77 ਵਿੱਚ ਤਾਂ ਜ਼ਮੀਨ ਖਰੀਦੀ ਜਾਂਦੀ ਹੈ। ਸੰਤ ਮਹਾਰਾਜ ਦਾ ਜਨਮ ਹੈ ਜਿਹੜਾ, ਉਹ ਕਦੇ ਆਪਣੀ ਜਨਮ ਦੀ ਤਰੀਕ ਨਹੀਂ ਸੀ ਦੱਸਦੇ ਕਿਸੇ ਨੂੰ। ਤੇ ਫਿਰ ਸਾਡੇ ਨਾਲ ਪਿਆਰ ਏ ਕੁਛ ਐਦਾਂ ਦਾ ਸੀ, ਕੁਛ ਪਿਛਲੇ ਜਨਮਾਂ ਦਾ ਸੰਬੰਧ ਸੀਗਾ। ਤੇ ਮੈਂ ਫਿਰ ਪੁੱਛਿਆ, ਮੈਂ ਕਿਹਾ ਵੀ ਦੱਸ ਤਾਂ ਦਿਓ, ਲੋਕ ਪੁੱਛੀ ਜਾਂਦੇ ਨੇ ਵੀ ਕਿ ਕਿਹੜਾ। ਕਹਿੰਦੇ ਭਾਈ ਪਤਾ ਨਹੀਂ, 10 ਅਗਸਤ ਕਹਿੰਦੇ ਨੇ, ਮੈਨੂੰ ਤਾਂ ਪਤਾ ਨਹੀਂ, ਬੱਚੇ ਨੂੰ ਕਿਆ ਪਤਾ ਹੁੰਦਾ ਉਹਦਾ ਜਨਮ ਕਦੋਂ ਹੋਇਆ। ਫਿਰ ਕੁਰਾਲੀ ਵਾਲੇ ਪੰਡਿਤ ਜੀ ਇੰਦੂ ਸ਼ੇਖਰ, ਜਿਹੜੇ ਕਿ ਪੰਡਿਤ ਮੁਕੰਦ ਵੱਲਭ ਜੀ ਦੇ ਬੇਟੇ ਸੀ, ਬਾਬਾ ਜੀ ਦਾ ਜਿਹੜਾ ਜੀਵਨ ਸੀਗਾ, ਉਹ ਬਹੁਤ, ਬਹੁਤ, ਬਹੁਤ ਜ਼ਿਆਦਾ ਡਿਫੀਕਲਟ ਤੇ ਔਖਾ ਸੀਗਾ ਬਚਪਨ ਤੋਂ ਹੀ। ਤੇ ਕਦੇ ਉੱਥੇ ਕਿਉਂਕਿ ਕੁਰਾਲੀ ਸਟੇਸ਼ਨ ਸੀਗਾ, ਕੁਰਾਲੀ ਸਟੇਸ਼ਨ ਦੇ ਬਾਹਰਲੇ ਪਾਸੇ ਇੱਕ ਦੁਕਾਨ ਸੀ ਚਾਹ ਦੀ, ਉਹ ਚਾਹ ਦੀ ਪਿੱਪਲ ਹੁੰਦਾ ਸੀ, ਉਹ ਚਾਹ ਦੀ ਦੁਕਾਨ ਦੇ ਨਾਲ ਹੀ ਪੰਡਿਤ ਮੁਕੰਦ ਵੱਲਭ ਜੀ ਦਾ ਦਫ਼ਤਰ ਸੀਗਾ, ਜੋਤਿਸ਼ਾਲਾ ਸੀਗਾ ਕਹਿ ਲਓ ਤੁਸੀਂ ਉਹਨੂੰ, ਉਹ ਸੀਗਾ। ਤੇ ਬਾਬਾ ਜੀ ਉੱਥੇ ਵੀ ਚਲੇ ਜਾਂਦੇ ਸੀਗੇ, ਛੋਟੇ ਸੀ, ਬਚਪਨ ਸੀ। ਕਈ ਵਾਰੀ ਪੰਡਿਤ ਜੀ ਕਹਿੰਦੇ ਸੀ ਵੀ ਇਹ ਮਸਤਾਨਾ ਹੈ, ਭਗਤ ਹੈ, ਇਹਨੂੰ ਰੋਟੀ ਖਿਲਾ ਦਿਓ। ਤੇ ਕਈ ਵਾਰੀ ਰੋਟੀ ਖਾਣ ਵੀ ਵਿਚਾਰੇ ਦੋ ਦੋ ਦਿਨ ਦੇ ਭੁੱਖੇ ਉੱਥੇ ਰੋਟੀ ਖਾ ਲੈਂਦੇ ਸੀ। ਇਸ ਗੱਲ ਕਰਕੇ ਜਿਹੜਾ ਬਾਬਾ ਜੀ ਦਾ ਜੀਵਨ ਹੈ, ਆਰੰਭਤਾ ਦਾ ਜੀਵਨ ਬਹੁਤ ਔਖਾ ਤੇ ਕਠਿਨਾਈਆਂ ਭਰਿਆ ਹੈ। ਬਾਬਾ ਜੀ ਦਾ ਫਿਰ ਉਹ ਪੰਡਿਤ ਜੀ ਨੇ ਬਾਬਾ ਜੀ ਨੂੰ ਪੁੱਛਿਆ ਵੀ ਬਾਬਾ ਜੀ, ਵੀ ਕਿਹੜੇ ਦਿਨ ਤੁਹਾਡਾ ਜਨਮ ਹੋਇਆ ਸੀ? ਕਹਿੰਦੇ ਭਾਈ ਮੈਨੂੰ ਤਾਂ ਪਤਾ ਨਹੀਂ, ਉਦਣ ਜਨਮ ਅਸ਼ਟਮੀ ਸੀ। ਫਿਰ ਕੁਰਾਲੀ ਵਾਲੇ ਪੰਡਿਤ ਜੀ ਇੰਦੂ ਸ਼ੇਖਰ ਜੀ ਨੇ ਕੈਲਕੂਲੇਟ ਕੀਤਾ ਕਿ 10 ਅਗਸਤ 1936 ਨੂੰ ਤੇ ਜਨਮ ਅਸ਼ਟਮੀ ਸੀ। ਤੇ ਬਾਬਾ ਜੀ ਦੇ ਜਿਹੜੇ ਵੱਡੇ ਭਰਾ ਸੀ, ਜੀਵਨ ਸਿੰਘ ਦਾ ਤਾਂ ਮੈਨੂੰ, ਉਹ 18 ਸਾਲ ਵੱਡੇ ਸੀਗੇ, ਉਹਨਾਂ ਦਾ ਸੰਨ ਤਾਂ ਮੈਨੂੰ ਪਤਾ ਨਹੀਂ, ਯਾਦ ਨਹੀਂ। ਜਿਹੜੇ ਜਗਾਧਰੀ ਵਾਲੇ ਸੀ, ਉਹ ਬਾਬਾ ਜੀ ਤੋਂ 8 ਸਾਲ ਵੱਡੇ ਸੀਗੇ ਤੇ ਛੋਟੇ 4 ਸਾਲ ਛੋਟੇ ਸੀਗੇ। ਤੇ ਛੋਟਿਆਂ ਦਾ 41 ਦਾ ਜਨਮ ਹੈ ਤੇ ਬਾਬਾ ਜੀ ਦਾ 36 ਦਾ, ਤੇ ਉਹੀ 4, 4.25 ਸਾਲ ਦਾ ਫਰਕ ਹੈ।